ਹਾਂਜੀ, ਤੇ ਸੋ ਲੋ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਅੱਜ ਪਹੁੰਚੇ ਆ ਜੀ ਆਪਾਂ ਅੰਮ੍ਰਿਤਸਰ ਜਾਂਦੇ ਜਾਂਦੇ ਰਸਤੇ ਵਿੱਚ ਇਹ ਬਾਈ ਹੁਣਾਂ ਦਾ ਨਾ ਇੱਕ ਕਿਚਨ ਮਿਲਿਆ, ਕਿਚਨ ਹੱਬ। ਬਾਈ ਹੁਣਾਂ ਨੇ ਇੱਕ ਬੱਸ ਤਿਆਰ ਕਰਾਈ ਹੈ ਤੇ ਸਾਡੇ ਪੰਜਾਬੀ ਭਰਾ ਨੇ। 15 ਕੁ ਦਿਨ ਹੋਏ ਆ ਹਜੇ ਬਾਈ ਹੁਣਾਂ ਨੂੰ ਇੱਥੇ ਬੱਸ ਲਾਈ ਨੂੰ। ਤੇ ਇੱਧਰ ਬਾਈ ਹੁਣੀ ਹੈਗੇ ਨੇ ਕਰਦੇ, ਤੇ ਆਹ ਬੰਦੇ ਮੁੰਡਾ ਜਿਹੜਾ ਬਰਗਰ ਤਿਆਰ ਕਰ ਰਿਹਾ। ਤੇ ਸੋ ਬਰਗਰ ਅਸੀਂ ਰੈਡੀ ਕਰਵਾਇਆ ਇਹਨਾਂ ਦੇ ਕੋਲੋਂ। ਦੇਖਦੇ ਆ ਵੀ ਹੁਣ ਇਹਨਾਂ ਦਾ ਫੂਡ ਕਿਵੇਂ ਦਾ, ਬਾਕੀ ਗੱਲਬਾਤ ਬਾਅਦ ਚ ਕਰਾਂਗੇ ਜੇ ਫੂਡ ਇਹਨਾਂ ਦਾ ਕਿੰਨੇ ਕੁ ਕੰਮ ਦਾ, ਕਿਉਂਕਿ ਇਹ ਮੁੰਡੇ ਨੇ ਪਹਿਲਾਂ ਜਿਹੜਾ ਕੰਮ ਕੀਤਾ ਆ ਕਾਫੀ ਵਧੀਆ। ਉੱਥੇ ਇਹੀ ਇੱਕ ਹੱਬ ਹੁੰਦੀ ਸੀਗੀ ਉੱਥੇ ਬੱਸ ਜਿਹੜੀ ਆ ਟੋਲ ਪਲਾਜ਼ੇ ਤੋਂ ਪਾਰ। ਤੇ ਅੱਜ ਇਹਨਾਂ ਦਾ ਬਾਈ ਹੁਣਾਂ ਦਾ ਫੂਡ ਚੈੱਕ ਕਰਦੇ ਤੇ ਚੈੱਕ ਕਰੂਗਾ ਸਭ ਤੋਂ ਪਹਿਲਾਂ ਬਾਈ ਫੜੋ, ਫੂਡ ਚੈੱਕ ਕਰੀਏ ਇਹਨਾਂ ਦਾ ਆਪਾਂ। ਤੇ ਲਓ ਜੀ, ਬਰਗਰ ਆਪਾਂ ਕਰਾਏ ਸੀ ਤਿਆਰ ਤੇ ਹੁਣ ਆਪਾਂ ਇਹਨੂੰ ਚੈੱਕ ਕਰਦੇ ਆ। ਤੇਰੇ ਵਾਲਾ ਬਰਗਰ ਰਹਿ ਗਿਆ ਬਾਈ, ਉਹ ਬਾਅਦ ਚ ਕਰਾਂਗੇ, ਠੀਕ ਹੈ। ਆਪਾਂ ਇੱਕ ਬਿਲਕੁਲ ਸਿੰਪਲ ਬਰਗਰ ਕਰਵਾਇਆ ਰੈਡੀ, ਜਿਹੜਾ ਸਿਰਫ ਜਿਹਦੀ ਕਾਸਟ ਲਗਭਗ ਕਿੰਨੀ, 50 ਰੁਪਏ ਕਾਸਟ ਆ ਮੇਬੀ, ਹੈ ਨਾ? 50 ਰੁਪਏ ਕਾਸਟ ਆ। ਤੇ ਸੋ ਬਰਗਰ ਵਧੀਆ ਛੋਟਾ ਜਿਹਾ, ਤੇ ਇਹ ਕੋਈ ਇਹ ਨਹੀਂ ਹੈਗਾ ਵੀ ਤੇਲ ਤੂਲ ਲਾ ਕੇ ਇਹਨੂੰ ਤਲਿਆ ਹੋਇਆ ਆ ਜਾਂ ਇਹ 'ਤੇ ਕੋਈ ਬੇਕ ਕੀਤਾ ਹੋਇਆ ਕੁਛ ਵੀ, ਹੈ ਨਾ। ਸਾਰੀਆਂ ਚੀਜ਼ਾਂ ਵਧੀਆ ਤਰੀਕੇ ਨਾਲ ਇਹਨੂੰ ਮੈਨੇਜ ਕੀਤੀਆਂ ਹੋਈਆਂ ਨੇ। ਤੇ ਬਾਕੀ ਹੁਣ ਇਹਦਾ ਟੇਸਟ ਚੈੱਕ ਕਰਦੇ ਆ ਵਾਕਈ ਟੇਸਟ ਕਿਵੇਂ ਦਾ ਹੈਗਾ, ਕਿਵੇਂ ਦਾ ਨਹੀਂ। ਤੇ ਬਾਕੀ ਜਿਹੜਾ ਐਡਰੈਸ ਆ ਬਾਈ ਹੁਣੇ ਆਪ ਦੱਸ ਦੇਣਗੇ ਕਿੱਥੇ ਐਡਰੈਸ ਹੈਗਾ, ਕਿੱਥੇ ਨਹੀਂ। ਤੇ ਪਹਿਲਾਂ ਆਪਾਂ ਬਰਗਰ ਟੇਸਟ ਕਰਦੇ ਆ ਵਾਕਈ ਬਾਈ ਹੁਣਾਂ ਦਾ ਬਰਗਰ ਕਿੰਨਾ ਕੁ ਕੰਮ ਦਾ ਆ। ਬਈ ਬਾਕੀ ਟੇਸਟ ਹੈਗਾ ਬਾਈ, ਟੇਸਟ ਬਹੁਤ ਵਧੀਆ ਆ ਤੇ ਮੈਨੂੰ ਵਧੀਆ ਲੱਗਾ। ਤੇ ਯੂਨੀਕ ਜਿਹਾ ਟੇਸਟ ਆ, ਕੋਈ ਬੜਾ ਹੈ ਨਹੀਂ, ਹੈਵੀ ਨਹੀਂ ਹੈਗਾ, ਹਲਕਾ ਫੁਲਕਾ ਜਿਹਾ ਬਰਗਰ ਆ। ਤੇ ਜਿਹੜਾ ਮੁੰਡਾ ਬਰਗਰ ਬਣਾਉਂਦਾ ਆ ਉਹਦਾ ਵੀ ਤੁਹਾਨੂੰ ਗੱਲਬਾਤ ਕਰਾਉਂਦੇ ਆ। ਤੇ ਸੋ ਇੱਕ ਬਾਈਟ ਲੈਣੀ ਹੋਰ ਬਣਦੀ ਆ। ਤੇ ਸੋ ਜਦ ਤੱਕ ਮੇਰਾ ਬਰਗਰ ਫਿਨਿਸ਼ ਹੁੰਦਾ ਤਦ ਤੱਕ ਤੁਸੀਂ ਇੱਕ ਕੰਮ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਆਪਣਾ ਸੋਹਣਾ ਜਿਹਾ ਕਰ ਦਿਓ ਵੀ ਤੁਹਾਨੂੰ ਕਿੱਦਾਂ ਦਾ ਫੂਡ ਖਾਣਾ ਪਸੰਦ ਆ। ਤੇ ਸੋ ਆਪਾਂ ਹੁਣ ਗੱਲਬਾਤ ਕਰਦੇ ਆ ਬਰਗਰ ਫਿਨਿਸ਼ ਕਰਨ ਤੋਂ ਬਾਅਦ ਬਾਈ ਨਾਲ, ਜਿਹੜਾ ਮੁੰਡਾ ਇਹਤੇ ਕੰਮ ਸਟਾਰਟ ਕੀਤਾ। Thank you so much.
ਤੇ ਸੋ ਲਓ ਜੀ, ਆਪਣਾ ਬਰਗਰ ਹੋ ਗਿਆ ਫਿਨਿਸ਼ ਤੇ ਆ ਆ ਗਿਆ ਆਪਣੇ ਨਾਲ ਬਾਈ, ਜਿਹੜੇ ਇੱਥੇ ਬਾਈ ਨੇ ਕਾਰਟ ਲਾਈ ਆ। ਬਾਈ, ਕੀ ਹਾਲ ਚਾਲ ਆ?
ਵਧੀਆ ਭਾਜੀ, ਹੋਰ ਕੀ ਹਾਲ ਚਾਲ?
ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਗੁਰਪਿੰਦਰ ਸਿੰਘ। ਕਿਉਂਕਿ ਪਿੱਛੇ ਰਸ਼ ਬਹੁਤ ਆ, ਰੌਲਾ ਬਹੁਤ ਆ। ਤੇ ਸੋ ਬਾਈ, ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਕਾਰਟ ਲਾਉਂਦੇ ਨੂੰ?
ਇੱਥੇ ਤਾਂ ਜੀ ਡੇਢ ਮਹੀਨਾ ਹੋਇਆ।
ਡੇਢ ਮਹੀਨਾ?
ਹਾਂਜੀ, ਉਸ ਤੋਂ ਪਹਿਲਾਂ ਢਿਲਵਾਂ ਟੂਲ ਪਲਾਜ਼ੇ ਤੇ ਮਤਲਬ ਕਿ 1 ਸਾਲ ਹੋ ਗਿਆ ਇੱਥੇ ਕੰਮ।
ਅੱਛਾ, ਤੇ ਬਾਈ ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਇਸ ਟਾਈਮ 20 ਸਾਲ ਆ।
20 ਸਾਲ ਦੀ ਉਮਰ ਆ।
ਹਾਂਜੀ।
ਬਾਈ, 20 ਸਾਲ ਦੀ ਉਮਰ ਦਾ ਲੋਕ ਕੈਨੇਡਾ ਦੇ ਸੁਪਨੇ ਲੈਂਦੇ ਆ ਬਾਹਰ ਦੇ, ਤੁਸੀਂ ਇੱਥੇ ਆ ਕਿਹੜਾ ਕਿਉਂ ਕੰਮ ਕਰਨ ਲੱਗ ਪਏ?
ਨਹੀਂ ਨਹੀਂ, ਮੇਰਾ ਇਹ ਸੁਪਨਾ ਹੈ ਕਿ ਮੈਂ ਇੰਡੀਆ ਕੰਮ ਕਰਾਂ।
ਅੱਛਾ।
ਹਾਂਜੀ, ਮੇਰੇ ਪਿੰਡ ਦਾ ਇੱਕ ਨੌਜਵਾਨ ਵਾ ਤੇ ਉਹ ਅਮਰੀਕਾ ਦੇ ਵਿੱਚ ਗਿਆ ਸੀ ਜਿੱਦਾਂ ਡੋਂਕੀ ਲਾ ਕੇ, ਤੇ ਉਹਨਾਂ ਦੇ ਪੈਸੇ ਜਿੱਦਾਂ ਖਰਾਬ ਹੋ ਗਏ, 25 ਲੱਖ ਰੁਪਈਆ ਮਤਲਬ ਕਿ ਉਹਨਾਂ ਦਾ ਖਰਾਬ ਹੋ ਗਿਆ ਸੀ। ਉਹਦੇ ਕਰਕੇ ਮੈਨੂੰ ਡਰ ਲੱਗਾ ਕਿ ਜਿੱਦਾਂ ਕਿ ਮੇਰੇ ਪੈਸੇ ਨਾ ਖਰਾਬ ਹੋ ਜਾਣ, ਤੇ ਤਾਂ ਕਰਕੇ ਮੈਂ ਇਹ ਰਿਸਕ ਲਿਆ ਜੀ।
ਅੱਛਾ। ਤੇ ਸੋ ਇਹ ਤੁਹਾਡੇ ਫਾਦਰ ਸਾਹਿਬ ਨੇ? ਬਾਪੂ, ਤੁਸੀਂ ਨਾਲ ਹੀ ਆ ਜਾਓ।
ਹਾਂਜੀ, ਮੇਰੇ ਫਾਦਰ।
ਤੇ ਇਹ ਆ ਜੀ ਫਾਦਰ ਬੇਪੁੱਤ ਦੀ ਜੋੜੀ, ਜਿਨ੍ਹਾਂ ਨੇ ਇੱਥੇ ਇਹ ਕੰਮ ਸ਼ੁਰੂ ਕੀਤਾ ਆ। ਤੇ ਬਜ਼ੁਰਗੋ, ਤੁਸੀਂ ਇਨਵੈਸਟਮੈਂਟ ਕਰਤੀ ਮੁੰਡੇ ਨੂੰ ਇੱਥੇ, ਤੁਹਾਡੇ ਦਿਮਾਗ 'ਚ ਨਹੀਂ ਕਦੀ ਆਇਆ ਵੀ ਬਾਹਰ ਮੁੰਡਾ ਭੇਜਣਾ ਸੀ ਆਪਾਂ?
ਹਾਂਜੀ ਹਾਂਜੀ। ਬਾਹਰ ਲੜਕਾ ਮੰਨਿਆ ਨਹੀਂ, ਕਹਿੰਦਾ ਮਤਲਬ ਮੈਂ ਇੱਥੇ ਕਰਨਾ ਸੀ ਕੰਮ।
ਅੱਛਾ, ਇੱਥੇ ਰਹਿਣਾ ਕਹਿੰਦਾ।
ਕਹਿੰਦਾ ਇੱਥੇ ਰਹਿ ਕੇ ਕਹਿੰਦਾ ਕਮਾਈ ਕਰਨੀ ਆ।
ਅੱਛਾ, ਘਰ 'ਚ ਹੋਰ ਬੱਚੇ ਕਿੰਨੇ ਨੇ?
ਇੱਕੋ ਹੀ ਆ ਜੀ ਲੜਕਾ ਇਕੱਲਾ।
ਅੱਛਾ, ਇੱਕੋ ਹੀ ਲੜਕਾ ਆ। ਤੇ ਲਓ ਜੀ, ਕਈ ਲੋਕ ਕਹਿੰਦੇ ਸੀਗੇ ਵੀ ਕੈਨੇਡਾ ਦਾ ਲੋਕਾਂ 'ਚ ਕਰੇਜ਼ ਬਹੁਤ ਆ, ਤੇ ਅੱਜ ਦੀ ਨੌਜਵਾਨ ਪੀੜ੍ਹੀ ਵਿੱਚ ਕਰੇਜ਼ ਲਗਭਗ ਕਿਤੇ ਨਾ ਕਿਤੇ ਖਤਮ ਵੀ ਆ। ਤੇ ਬਾਈ ਨੌਜਵਾਨ ਨੂੰ ਦੇਖ ਸਕਦੇ ਤੁਸੀਂ, ਆਪਣਾ ਕੰਮ ਕਰ ਰਿਹਾ, ਆਪਣੀ ਕਿਰਤ ਕਰ ਰਿਹਾ। ਕਿਚਨ ਹੱਬ ਦੇ ਨਾਂ ਤੇ ਬਾਈ ਨੇ ਕਾਰਟ ਲਾਈ ਹੋਈ ਆ, ਦਿੱਲੀ ਅੰਮ੍ਰਿਤਸਰ ਹਾਈਵੇ, ਢਿਲਵਾਂ। ਬਾਈ, ਕਿਹੜੇ ਕਿਹੜੇ ਤੁਹਾਡੇ ਕੋਲ ਫੂਡ ਤੇ ਕਿੰਨੀ ਕੁ ਰੇਂਜ ਤੱਕ ਤੁਹਾਡੇ ਕੋਲ ਹੈਗੇ ਆ?
ਆਪਾਂ ਕੋਲ 6-7 ਤਰ੍ਹਾਂ ਦੇ ਬਰਗਰ ਵਾ, 5 ਤਰ੍ਹਾਂ ਦੇ ਰੈਪ ਆ।
ਅੱਛਾ। ਅੱਛਾ।
ਹਾਂਜੀ, 8 ਤਰ੍ਹਾਂ ਦੇ ਪੀਜ਼ੇ ਆ।
ਅੱਛਾ।
ਹਾਂਜੀ, ਤੇ 3 ਤਰ੍ਹਾਂ ਦੇ ਸੈਂਡਵਿਚ ਆ।
ਤੇ ਕੰਮ ਬਾਈ ਇਕੱਲਾ ਹੀ ਕਰਦਾ?
ਹਾਂਜੀ, ਇਸ ਟਾਈਮ ਤਾਂ ਇਕੱਲਾ ਕਰਦਾ ਪਿਆ। ਜਿਹੜਾ ਮੇਰੇ ਨਾਲ ਮੁੰਡਾ ਕੰਮ ਕਰਦਾ, ਉਹਦੇ ਪੇਪਰ ਚੱਲਣ ਦੇ, ਉਸ ਤੋਂ ਬਾਅਦ ਉਹ ਆ ਜਾਊਗਾ।
ਅੱਛਾ। ਅੱਛਾ, ਉਹਦੀ ਉਮਰ ਕਿੰਨੀ ਆ?
ਉਹਦੀ ਉਮਰ 16 ਸਾਲ ਆ।
16 ਸਾਲ?
ਹਾਂਜੀ।
ਕਿਆ ਬਾਤ ਹੈ। ਤੇ ਵਾਹ ਜੀ ਬਾਈ, ਤੁਹਾਡਾ ਬਰਗਰ ਖਾਦਾ, ਵਾਕਈ ਬਰਗਰ ਦਾ ਬਹੁਤ ਵਧੀਆ ਟੇਸਟ ਸੀਗਾ।
Thank you ਭਾਜੀ।
ਤੇ ਉਮੀਦ ਕਰਦੇ ਤੁਸੀਂ ਬਰਗਰ ਦੇ ਟੇਸਟ ਨੂੰ ਐਵੇਂ ਬਰਕਰਾਰ ਕਰੋ।
ਹਾਂਜੀ।
ਤੇ ਸਾਡੇ ਤੇ ਬਾਕੀ ਗੱਲ ਆਪਣੇ ਫੇਸ ਯੂਟਿਊਬਰਸ ਤੇ ਜਿੰਨੇ ਸਾਡੇ ਵਿਊਵਰਸ ਨੇ, ਬਾਈ ਤੁਸੀਂ ਹਮੇਸ਼ਾ ਕਹਿੰਦੇ ਹੋ ਪੰਜਾਬੀ ਨੂੰ ਪ੍ਰਮੋਟ ਕਰੋ। ਆਪਾਂ ਆਪਣੇ ਚੈਨਲ ਤੇ ਹਮੇਸ਼ਾ ਪੰਜਾਬੀ ਫੂਡ ਵਾਲਿਆਂ ਨੂੰ ਹੀ ਪ੍ਰਮੋਟ ਕਰਦੇ ਹਾਂ ਤੇ ਬਾਈ ਨੂੰ ਵੀ ਕਰ ਰਹੇ ਹਾਂ। ਹੁਣ ਜ਼ਿੰਮੇਵਾਰੀ ਤੁਹਾਡੀ ਆ ਆਪਣੇ ਭਰਾ ਨੂੰ ਪ੍ਰਮੋਟ ਕਰਨਾ। ਬਾਈ, ਐਡਰੈਸ ਇੱਕ ਵਾਰੀ ਤੁਸੀਂ ਦੱਸ ਦਿਓ, ਪਿੱਛੇ ਐਡਰੈਸ ਤੁਹਾਡੇ ਸ਼ੋਅ ਵੀ ਹੋ ਰਿਹਾ ਹੈ, Kitchen Hub, Delhi Amritsar highway, Dhilwan, toll plaza ਤੋਂ ਪਹਿਲਾਂ ਹੀ ਆ ਇਹ, ਜਲੰਧਰ ਵਾਲੇ ਪਾਸੇ ਆਉਂਦੇ। ਤੇ ਬਾਈ, ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਜੀ, ਆਪਾਂ ਨੂੰ ਇੰਡੀਆ 'ਚ ਹੀ ਕੰਮ ਕਰਨਾ ਚਾਹੀਦਾ, ਬਾਹਰ ਜਾਣ ਦਾ ਰਿਸਕ ਨਹੀਂ ਲੈਣਾ ਚਾਹੀਦਾ। ਤੇ ਜਿੱਦਾਂ ਘਰਦਿਆਂ ਦੇ ਪੈਸੇ ਰਵੇ ਡੋਂਕੀ ਲਾ ਕੇ ਜਾਂਦੇ ਆ, ਤੇ ਕਈ ਮਤਲਬ ਕਿ ਨੌਜਵਾਨ ਡੈਥ ਵੀ ਹੁੰਦੀ ਹੈ, ਤੁਸੀਂ ਵੇਖ ਸਕਦੇ ਆ।
ਹੂੰ ਹੂੰ
ਤੇ ਆਪਾਂ ਨੂੰ ਇੰਡੀਆ 'ਚ ਹੀ ਕੰਮ ਰਹਿ ਕੇ ਇੰਡੀਆ 'ਚ ਕੰਮ ਕਰਨਾ ਚਾਹੀਦਾ।
ਕੀ ਬਾਤ ਹੈ।
ਹਾਂਜੀ।
ਤੇ ਆਹ ਪੇ ਪੁੱਤ ਦੀ ਜੋੜੀ ਆ ਜੀ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ।
ਤੇ ਅਸੀਂ ਬਸ ਇਹੀ ਅਰਦਾਸ ਕਰਦੇ ਹਾਂ ਵੀ ਇਹ ਪਿਓ ਪੁੱਤ ਦੀ ਜੋੜੀ ਜਿਹੜੀ ਆ ਹਮੇਸ਼ਾ ਬਰਕਰਾਰ ਰਵੇ ਤੇ ਕੰਮਕਾਰ ਨੂੰ ਅੱਗੇ ਲੈ ਕੇ ਵਧੇ ਤੇ ਇੱਕ ਨਵੀਂ ਮਿਸਾਲ ਬਣਨ ਪੰਜਾਬ ਨੂੰ ਲੈ ਕੇ। ਜਿਹੜੇ ਲੋਕ ਅੱਜ ਕੱਲ੍ਹ ਬਾਹਰ ਦਾ ਕਰੇਜ਼ ਚੱਕੀ ਫਿਰਦੇ ਆ, ਉਹ ਇਦਾਂ ਦੇ ਆਪਣੇ ਬਿਜ਼ਨਸ ਨਵੇਂ ਸਟਾਰਟਅਪ ਕਰ ਸਕਣ। So thank you so much ਜੀ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਹਾਂਜੀ।
ਤੇ ਬਰਗਰ ਤੁਹਾਡੇ ਵਾਕਈ ਬਹੁਤ ਕਮਾਲ ਸੀ ਤੇ ਸਾਰੇ ਬੰਦਿਆਂ ਨੂੰ ਇੱਥੇ ਰੁਕੋ ਆ ਕੇ ਤੇ ਫੂਡ ਟੇਸਟ ਕਰੋ। ਤੇ ਸੋ ਹੁਣ ਆਪਾਂ ਅੱਜ ਆਪਣੇ ਬਲੌਗ ਤੋਂ ਇੰਨਾ ਕੁ ਸਾਡਾ ਹੈਗਾ ਤੇ ਪਲੀਜ਼ ਬੇਨਤੀ ਹੈ ਜੀ, ਬਾਈ ਦੀ ਸਪੋਰਟ ਕਰਨ ਵਾਸਤੇ ਬਾਈ ਕੋਲ ਰੁਕਿਓ ਜਰੂਰ ਤੇ ਬਾਈ ਦਾ ਇੱਕ ਵਾਰੀ ਖਾਣਾ ਜਰੂਰ ਸਾਡੇ ਕਹਿਣ ਤੇ ਟੇਸਟ ਕਰਿਓ। ਜੇ ਤੁਹਾਨੂੰ ਖਾਣਾ ਨਾ ਪਸੰਦ ਆਵੇ, ਸਾਡੇ ਚੈਨਲ ਥੱਲੇ ਕਮੈਂਟ ਦੇ ਵਿੱਚ ਆਪਣਾ ਤੁਸੀਂ QR code ਭੇਜ ਦਿਓ, ਤੁਹਾਨੂੰ ਤੁਹਾਡੀ ਪੇਮੈਂਟ ਭੇਜ ਦਿਆਂਗੇ, ਪਰ ਇੱਕ ਵਾਰੀ ਇਹਨਾਂ ਦਾ ਖਾਣਾ ਜ਼ਰੂਰ ਟੇਸਟ ਕਰਿਓ। So thank you so much ਭਾਜੀ।